नकोदर में अकाली दल के पूर्व पार्षद के बेटे की किडनैपिंग की सूचना मिली है बताया जा रहा है कि इस किडनैपिंग में होमगार्ड जवानों पर आरोप लग रहे हैं हालांकि इस मामले में पुलिस कुछ बोलने के लिए तैयार नहीं है सूत्रों के अनुसार इस घटना को लेकर सिटी थाने में छिहत्तर एफआईआर दर्ज की गई है इस मामले में तीन लोगों के खिलाफ मामला दर्ज किया गया है जिसमें रोहित गिल गुरप्रीत गोपी और जेकब का नाम शामिल है भगवान सिंह पूर्व पुत्र शेर सिंह ने थाना नकोदर सिटी में दर्ज करवाई शिकायत में कहा कि 22 जून को उनका बेटा नवजोत सिंह उर्फ़ मनी किसी काम के सिलसिले दस दशमलव तीन शून्य बजे बाबा मुराद शाह जी की मार्केट गया था जिसके बाद ग्यारह दशमलव एक शून्य बजे मनी के नंबर से व्हाट्सएप के जरिए फ़ोन आया जिस पर कोई अज्ञात व्यक्ति बात कर रहा था जिसने कहा कि आपका लड़का नशा करता पकड़ा गया है और अगर उनसे बात करनी है तो उन्हें व लाम्बड़ा आकर मिले शिकायतकर्ता का कहना है कि उन्होंने पचास में बात ख़त्म करने के लिए कहा जिसके बाद वह उन्होंने अपने बेटे जसप्रीत सिंह को पैसों का इंतजाम करके लामबड़ा के पास सिटी दो कॉलोनी पहुंचने के लिए कहा पीड़ित ने कहा कि इस दौरान बिना नंबरी डिस्कवर पर दो युवक आए और हमारी गाड़ी से पचास मीटर दूरी पर रुक गए जिसके बाद आरोपियों ने बेटे के फोन से बात करके उन्हें गाड़ी से बाहर निकलकर पैसे उक्त युवकों को पकड़ा दें पैसे लेने के बाद उक्त बाइक सवार जलंधर की ओर फरार हो गए जिसके बाद शाम सात बजे उसके बेटे को गांव वालोवाल गेट के आगे छोड़कर आरोपी फरार हो गए बताया जा रहा है कि होमगार्ड के मुलाजिम ने नकोदर के पूर्व पार्षद के बेटे को साथियों के साथ मिलकर किडनैप किया है सूत्रों के अनुसार परिवार को फोन कर कहा गया है कि वह नशा करते हैं इसलिए गिरफ्तार किया है वही मामला दबाने के लिए कहा गया कि पचास हजार रूपए दे जाओ और बेटा ले जाओ बताया जा रहा है कि इस मामले में पुलिस ने होमगार्ड के मुलाजिम को गिरफ्तार कर लिया है जबकि दो लोग फरार बताए जा रहे हैं ਤੁਹਾਡੇ ਬੇਟੇ ਨਾਲ ਹੋਈ ਆ ਜੀ ਜੀ ਉਹਦੇ ਬਾਰੇ ਕੁਝ ਜਾਣਕਾਰੀ ਦਿਓ ਮੇਰਾ 22 ਤਰੀਕ ਨੂੰ ਉੱਤਰੀਆ 10:30 ਵਜੇ ਬੱਚਾ ਗਿਆ ਮੁਰਾਦ ਸ਼ਾਹ ਰੋਡ ਤੇ ਸਮੋਸੇ ਲੈਣ ਵਾਸਤੇ ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ ਉੱਥੇ ਕੋਈ ਅਨਸਪਾਸਟੇ ਬੰਦੇ ਸੀ ਮੇਰੇ ਬੱਚੇ ਨੂੰ ਚੱਕ ਕੇ ਲੈ ਗਏ 11:00 ਵਜੇ 10 ਮਿੰਟ ਤੇ ਮੈਨੂੰ ਫੋਨ ਆਂਦਾ ਵਾ ਕਿ ਤੁਹਾਡਾ ਬੱਚਾ ਅਜੇ ਦਾ ਅਸੀਂ ਫੜ ਲਿਆ ਵਾ ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚਲੇ ਆ ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲਾਂਬੜੇ ਆਜੋ ਅਸੀਂ ਇੱਥੋਂ ਤਿਆਰੀ ਕਰਕੇ ਲਾਂਬੜੇ ਮੈਂ ਕਿਹਾ ਕਿੱਦਾਂ ਆਵਾਂ 7000 ਰੁਪਇਆ ਲੈ ਕੇ ਲਾਂਬੜੇ ਆਓ ਸਾਨੂੰ ਮਿਲੋ ਅਸੀਂ ਬੰਦਾ ਛੱਡਦੇ ਨਹੀਂ ਹਾਲੇ ਸਾਡੇ ਤਾਂ ਹੀ ਗੱਲ ਆ ਵੱਡੇ ਅਫਸਰਾਂ ਤਾਂ ਹੀ ਗੱਲ ਨਹੀਂ ਹੈਗੀ ਅਸੀਂ ਜਾਣੇ ਆ ਅਸੀਂ ਜਦੋਂ ਕਮਲ ਅਸਟਾਲ ਲੰਘੇ ਆ ਸਾਨੂੰ ਕਹਿੰਦੇ ਤੁਸੀਂ ਕਿੱਥੇ ਆਏ ਕਿ ਕਮਲ ਅਸਟਾਲ ਕਹਿੰਦੇ ਤੁਸੀਂ ਇੱਥੇ ਰੁਕੋ ਕਿਤੇ ਨਾ ਕਿਤੇ ਆਤਾਜ ਤੂ ਦੇ ਕੋਲ ਰੁਕੋ ਤੇ ਬੰਦੇ ਸਾਡੇ ਆਂਦੇ ਪੈਸੇ ਤੁਹਾਡੇ ਕੋਲ ਲੈਂਦੇ ਆ ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ ਜੀ ਦੋਨੇ ਸੀਗੇ ਅਸੀਂ ਉੱਥੇ ਰੁਕੇ ਆ 5-7 ਮਿੰਟ ਰੁਕੇ ਆ ਉਹਨਾਂ ਜਿਹਨੂੰ ਦੋ ਬੰਦੇ ਆਏ ਆ ਉਹ ਉਹਨਾਂ ਦੇ ਵੱਧੇ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ ਨੰਬਰ ਪਲੇਟਾ ਹੈ ਨਹੀਂ ਸੀ ਤੇ ਅਸੀਂ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ ਤੁਸੀਂ ਸਾਡੇ ਕੋਲ ਆਓ ਪੈਸੇ ਲਓ ਸਾਡੇ ਕੋਲ ਗੱਡੀ ਜਾ ਕੇ ਪੈਸੇ ਲੈ ਲਓ ਪੈਸੇ ਤਾਂ ਦੇਨੇ ਆ ਤੁਸੀਂ ਸਾਡੀ ਗੱਡੀ ਵਿੱਚ ਬੈਠੋ ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ ਉਹ ਇੰਨੀ ਗੱਲ ਨਾਲ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ ਅਸੀਂ ਉਹਨਾਂ ਪਿੱਛਾ ਕੀਤਾ ਉਹ ਮਿਲੇ ਨਹੀਂ ਮੁਰ ਕੇ ਅਸੀਂ ਆ ਕੇ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ਨੂੰ ਤਲਾਸ਼ ਦਿੱਤੀ ਆ ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਲਾਂਦੀ ਰਹੀ ਕਰਦੀ ਰਹੀ ਹਿਸਾਬ ਲਾਇਆ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ ਅਸੀਂ ਆ ਗਏ ਆ ਕੋਈ ਸ਼ਾਮੀ 7:00 ਵਜੇ ਮੈਂ ਆਪਣੀ ਪਰਤਾਲ ਕਰਦਾ ਰਿਹਾ ਭਾਈ ਨਟ ਕਰਦਾ ਰਿਹਾ ਪੁਲਿਸ ਨੂੰ ਤਲਾਹ ਦੇ ਕੇ ਸ਼ਾਮੀ 7:30 7:30 ਵਜੇ ਮੁੰਡੇ ਨੂੰ ਆਲੂ ਵਾਲੇ ਗੇੜ ਤੇ ਲੱਗ ਆਇਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ ਮੈਂ ਮੁੰਡੇ ਨੂੰ ਜਾ ਕੇ ਇੱਥੋਂ ਆਲੂ ਵਾਲ ਦਾ ਘਰ ਆਇਆ ਸੀਗਾ ਕਰ ਲੈਂਦਾ ਉਹਨੂੰ ਪਾਣੀ ਪੂਣੀ ਪਿਲਾਇਆ ਪਲਾ ਕੇ ਤੇ ਉਹਨੂੰ ਰੋਂਦਾ ਰਿਹਾ ਕਹਿੰਦਾ ਮੇਰੇ ਨਾਲ ਤਕਾ ਹੋਇਆ ਆ ਗੱਲ ਆ ਮੈਂ ਕਹਿਆ ਹੋਇਆ ਕੀ ਆ ਕਹਿੰਦਾ ਆ ਪਾਣਾ ਵਰਤਿਆ ਮੈਨੂੰ ਤਾਂ ਪਿਸਤੌਲ ਮੇਰੇ ਰਖਦੇ ਸੀਗੇ ਕਹਿੰਦੇ ਪਿਓ ਕੋ ਆਪਣੇ ਕੋ 50000 ਰੁਪਇਆ ਮੰਗਾ ਤੇ ਮੇਰੇ ਕੋ 50000 ਦੀ ਹਿੰਮਤ ਨਹੀਂ ਮੇਰੇ ਕੋ 50000 ਦੀ ਹਿੰਮਤ ਹੁੰਦੀ ਤੇ ਮੈਂ ਠੀਕ ਸੀ ਮੈਂ ਮਾਰਾ ਮੋਟਾ 10000 ਰੁਪਇਆ ਲੈ ਕੇ ਗਿਆ ਕਿਾ ਕੋ ਮੈਂ ਕਹਿੰਦੇ ਮੰਨਣਗੇ ਠੀਕ ਹੈ ਨਾ ਮੰਨਣਗੇ ਨਾ ਸੇ ਮਤਲਬ ਉਹ ਸਾਰੀ ਦਿਹਾੜੀ ਨੂੰ ਮੁੰਡਾ ਘਰ ਆ ਗਿਆ ਮੁੰਡੇ ਨੇ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਗਏ ਆ ਕਿਤਾ ਕਿ ਦਾਈ ਕਹਿੰਦਾ ਪਹਿਲਾਂ ਨੰਗਲਾ ਅੱਡੇ ਤੇ ਲੈ ਕੇ ਗਏ ਆ ਫਿਰ ਮੁੱਧਾ ਅੱਡੇ ਤੇ ਲੈ ਕੇ ਗਏ ਆ ਮੈਂ ਨੰਗਲਾਡੇ ਕੀ ਕੀਤਾ ਕਹਿੰਦਾ ਕੋਕ ਪੀਤੀ ਆ ਉੱਥੋਂ ਆਈਡੀ ਕਢਾਈ ਫੇਰ ਮੈਂ ਮੁੱਦਾਡੇ ਰੋ ਜਾ ਕੇ ਆਈਡੀ ਕਰਾਈ ਉਹਨਾਂ ਨੇ ਠੰਡਾ ਪੀਤਾ ਫੇਰ ਉਹਨਾਂ ਦੀ ਫੋਟੋ ਲਈਆਂ ਐਸੋ ਤਸਵੀਰ ਉਹਨੂੰ ਸੈਂਡ ਕੀਤੀਆਂ ਐਵੇਂ کئی ਐਸੋ ਤਸਵੀਰ ਉਹਨੂੰ ਜੋ ਸੈਂਡ ਕੀਤੀਆਂ ਐਸੋ ਤਸਵੀਰ ਕੈਲੀਫੋਰਨੀਆ ਕੀਤਾ ਉਹ ਕਹਿੰਦੇ ਪ੍ਰੂਫਾ ਜੋ ਬਣਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ ਸਖਤ ਕਾਰਵਾਈ ਕੀਤੀ ਜਾਏ ਮੈਂ ਕਹਾ ਠੀਕ ਹੈ ਜੀ ਉਹ ਮੈਨੂੰ ਵਿਸ਼ਵਾਸ ਹੋ ਗਿਆ ਆ ਪੁਲਿਸ ਨੇ ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਕਰ ਦੋ ਤੇ ਕੁਝ ਪਛਾਣ ਵੀ ਹੋਈ ਆ ਪਛਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀਤ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗੱਲ ਉਹਦੀ ਪਛਾਣ ਹੋ ਗਈ ਕਰਤੀ ਕਰ ਲਈ ਅਸੀਂ ਠੀਕ ਹੈ ਜੀ ਮੇਰੇ ਬੱਚੇ ਨੇ ਕਹਿੰਤੀ ਮੇਰੇ ਨਾਲ ਲੈ ਗਿਆ ਸੀ ਸਰਕਾਰ ਤੋਂ ਪ੍ਰਸ਼ਾਸਨ ਤੋਂ ਵੀ ਮੰਗ ਰਹੇ ਹਾਂ ਪ੍ਰਸ਼ਾਸਨੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬਣਦੀ ਆ ਜਿਹੜੇ ਸ਼ਹਿਰ ਵਾਸੀ ਇਹ ਜੁਮੇਵਾਰ ਬੰਦਿਆਂ ਦੇ ਬੱਚਿਆਂ ਨਾਲ ਹੁੰਦੇ ਬਾਕੀ ਆਮ ਮੈਂ ਤਾਂ ਚਲੋ ਆਪਣੀ ਪਾਈ ਨਟ ਕਰਕੇ ਹਸਾਬ ਲਾ ਲਿਆ ਆਮ ਵਸਨੀਕਾਂ ਆਪ ਸ਼ਹਿਰਦਾਰੀ ਨਾ ਹੋਏਗੀ ਉਹ ਕਿੱਥੋਂ ਹੀ ਨਹੀਂ ਪਾਈ ਨਟ ਕਰ ਸਕਦਾ ਵਿਚਾਰਾ ਗਰੀਬ ਆਦਮੀ ਹੋ ਕਿਸੇ ਗਰੀਬ ਦੇ ਬੱਚੇ ਨੂੰ ਚੱਕ ਕੇ ਲੈ ਜਾਣ ਕਰਨ ਉਹ ਬੱਚਾ ਕੀ ਕਰੂਗਾ ਬੰਦਾ ਕੀ ਕਰ ਸਕਦਾ ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੋਣਾ ਪਊਗਾ ਇਸ ਕੰਮ ਲਈ ਜਿਹੜੇ ਇਹੋ ਜਿਹੇ ਬੰਦੇ ਪੰਜਾਬ ਪੁਲਿਸ ਚੋਂ ਜਾਂ ਕੋਈ ਵੀ ਕਿਸੇ ਵਿਭਾਗ ਵਿੱਚੋਂ ਉਹ ਸਖਤ ਤੋਂ ਸਖਤ ਕਾਰਵਾਈ ਉਹ ਦੇ ਕੀਤੀ ਜਾਵੇ ਮੈਂ ਪੁਲਿਸ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਮੈਨੂੰ ਔਰ ਕਾਰਵਾਈ ਕੀਤੀ। ਭਾਈ ਕੀ ਹਾਲ ਚੱਲਦੇ? ਅਸੀਂ ਜਿਹੜੀ 76 ਨੰਬਰ ਥਾਣਾ ਸਿਟੀ ਨਕੂਦਰ ਦੇ ਵਿੱਚ ਐਫਆਰ ਦਰਜ ਕੀਤੀ ਹੋਈ ਹੈ ਉਹਦਾ ਕੀ ਅਪਡੇਟ ਹੈ? ਇਹਦੇ ਵਿੱਚ ਜਿਹੜਾ 76 ਨੰਬਰ ਐਫਆਰ ਲਾਚ ਕੀਤੀ ਗਈ ਹੈ ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਪਲਾਂਸਿੰਗ ਵੱਲੋਂ ਕਿ ਉਹਨਾਂ ਦੇ بیٹے ਨੂੰ ਕਿਸੇ ਨੇ ਕਿਡਨਾਪ ਕਰ ਲਿਆ। ਤੇ ਇਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50000 ਰੁਪਏ ਦੀ ਫੋਟੇ ਦੀ ਮੰਗ ਕੀਤੀ ਗਈ ਸੀ। ਯਾਨੀ ਲੋਕਲ ਪੁਲਿਸ ਨੇ ਬੜੀ ਮੁਸਤੈਦਗੀ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲਗਾ ਸੀਗੇ ਸਵਿਫਟ ਗੱਡੀ ਦੇ ਵਿੱਚ ਤੇ ਡੂਰਿੰਗ ਇਨਵੈਸਟੀਗੇਸ਼ਨ ਦੇ ਨਾਲ ਸਾਹਮਣੇ 25 ਜਾਣੇ ਸਕੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹਮਵਾਰਨ ਨਾਲ ਸੰਬੰਧਿਤ ਸੀਗੇ ਇਹਨਾਂ ਵਿੱਚੋਂ ਇੱਕ ਹੈਗਾ ਰਵਿਤਗਿਲ ਇੱਕ ਗੁਰਪ੍ਰੀਤ ਰਵਿਤਗਿਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ ਜਿੱਥੋਂ ਇਹ ਆਪਸ਼ਨ ਚੱਲ ਰਿਹਾ ਤੇ ਇਹਨੂੰ ਡੀਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗੱਲ ਨੂੰ ਉਹਦਾ ਪੁਲਿਸ ਨੇ ਅਰੈਸਟ ਕਰ ਲਿਆ ਸਰ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਆਇਆਗਾ ਨਹੀਂ ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕੋਈ ਨਸ਼ਾ ਵਗੈਰਾ ਕਰਨ ਦੀ ਆਦਤ ਹੈ ਕਿ ਇਹ ਹੁਣ ਇਹਨਾਂ ਟੈਸਟ ਵਗੈਰਾ ਕਰਾਵਾਂਗੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਹੈ ਇਹ ਇਹ ਜਿਹੜੀ ਫਰੋਦੀ ਦਾ ਮਾਮਲਾ ਹੈਗਾ ਵਾ ਇਹਨਾਂ ਨੇ ਪਹਿਲੀ ਵਾਰੀ ਫਰੋਦੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੈ ਡੂਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਜਿਹੜੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀ ਕਿ ਜਾਂ ਇਹ ਪਹਿਲਾਂ ਵੀ ਹੋ ਚੁੱਕੇ ਹੈ ਜਿਹੜਾ ਇਹਨਾਂ ਨੇ ਕਿਨਾਪਿੰਗ ਕੀਤੀ ਕਿਹੜੀ ਗੱਡੀ ਚ ਕੀਤੀ ਤੇ ਕਿੱਥੇ ਲੈ ਕੇ ਗਏ ਕੁਝ ਪਤਾ ਲੱਗਾ ਸੀ ਇਹ ਸਵਿਫਟ ਡਿਜ਼ਾਇਰ ਸੀਗੀ ਸਿਲਵਰ ਨੰਬਰ ਸਿਲਵਰ ਕਲਰ ਦੀ ਸੀ ਗੱਡੀ ਪਬੀ 010 ਡੀਏ 93 13 ਇਹ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਏ ਲੋਕਲ ਦੇ ਵਿੱਚ ਅਬ ਜਦੋਂ ਉਸ ਦੇ ਕੋਲ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ ਠੀਕ ਹੈ ਸਰ ਹੁਣ ਤੱਕ ਅਰੇਸਟ ਕੀ ਦੀ ਪਈ ਹੈ ਹਲੇ ਇੱਕ ਸਿਰਫ ਰੋਹਿਤ ਗਿਲਦੀ ਜਿਹੜੀ ਅਰੇਸਟ ਹੋਈ ਜਾ ਦੋ ਜਿਹੜੇ ਆ ਇੱਕ ਹੈਗਾ ਜਿੰਦਾ ਗੁਰਪ੍ਰੀਤ ਇੱਕ ਨੂੰ ਨਾਂ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ ਉਹ ਹਲੇ ਅਰੇਸਟ ਨਹੀਂ ਹੋਰ ਤੇ ਸਰ ਕਿਹੜੀ ਤਾਰਾ ਦੇ ਨੰਬਰ ਕਰ ਦਿੱਤਾ ਗਿਆ ਸਿਰ ਵਿੱਚ ਅਸੀਂ ਜਿਹੜੇ ਸ਼ੈਟਰ ਨੰਬਰ ਅਫੇਅਰ ਲੌਂਚ ਕੀਤੇ 386 342 506 511 34 ਆਪੀਸੀ ਜਿਹਦੀ ਨੇ ਅਫੇਅਰ ਲੌਂਚ ਕੀਤੀ ਸਰ ਹੁਣ ਅਗਲੀ ਕੀ ਕਾਰਵਾਈ ਕੀਤੀ ਜਾਵੇ ਅਗਲੀ ਕਾਰਵਾਈ ਇਹ ਕਰਾਂਗੇ ਕਿ ਪਹਿਲਾਂ ਜਿਹੜੇ ਰਹਿੰਦੇ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ ਸਰ ਜਿਹੜਾ ਰੋਹਿਤ ਗੱਲ ਫੜਿਆ ਹੈਗਾ ਵਾ ਤੇ ਪਹਿਲਾਂ ਵੀ ਉਹ ਅਪਰਾਧਿਕ ਮਾਮਲਾ ਨਹੀਂ ਨਹੀਂ ਇਹ ਤਾਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ